ਸਤਿ ਸ਼੍ਰੀ ਅਕਾਲ ਜੀ। ਹਰਦੇਵ ਸਿੰਘ ਆਪਣੇ ਪਰਿਵਾਰ ਦੇ ਨਾਲ ਆਪਣੇ ਹੀ ਖੇਤਾਂ ਦੇ ਵਿੱਚ ਕੰਮ ਕਰ ਰਿਹਾ ਸੀ। ਉਹਦੀ ਪਤਨੀ ਦੀਪੋ ਕਹਿਣ ਲੱਗੀ, ਮੈਂ ਕਿਹਾ ਜੀ, ਮੈਂ ਤੁਹਾਨੂੰ ਇੱਕ ਗੱਲ ਆਖਾਂ? ਕਿਉਂ ਨਹੀਂ ਜੀ ਮੇਰੀ ਸਰਕਾਰ, ਜ਼ਰੂਰ ਆਖੋ। ਦੀਪੋ: ਦੇਖੋ ਜੀ, ਰੱਬ ਨੇ ਆਪਾਂ ਨੂੰ ਵਿਆਹ ਤੋਂ 10-12 ਸਾਲਾਂ ਬਾਅਦ ਧੀ ਦੀ ਬਖਸ਼ਿਸ਼ ਕੀਤੀ ਆ। ਹੁਣ ਮੇਰੀ ਧੀ ਅਮਨ ਵੱਡੀ ਹੋ ਚੁੱਕੀ ਆ। ਅਸੀਂ ਇਹਨੂੰ ਪੜ੍ਹਾ ਲਿਖਾ ਕੇ ਇੱਕ ਵਧੀਆ ਡਾਕਟਰ ਬਣਾਉਣਾ ਆ। ਕਿਉਂ ਨਹੀਂ ਮੇਰੀ ਸਰਕਾਰ? ਜੇ ਅਸੀਂ ਆਪਣੀ ਬੱਚੀ ਲਈ ਨਹੀਂ ਸੋਚਾਂਗੇ ਤਾਂ ਹੋਰ ਕਿਸ ਦੇ ਲਈ ਸੋਚਾਂਗੇ? ਦੋਨੇ ਗੱਲਾਂ ਕਰਦੇ ਆਪਣੀ ਬੱਚੀ ਸਮੇਤ ਘਰ ਪਹੁੰਚ ਗਏ। ਦੋਵੇਂ ਜੀ ਅਮਨ ਨੂੰ ਬੜਾ ਹੀ ਪਿਆਰ ਕਰਦੇ ਸੀ। ਦੂਜੇ ਦਿਨ ਦੀ ਸਵੇਰ ਹੋਈ, ਦੀਪੋ ਨੇ ਆਪਣੀ ਧੀ ਨੂੰ ਹਰ ਰੋਜ਼ ਦੀ ਤਰ੍ਹਾਂ ਸਕੂਲ ਤਿਆਰ ਕਰਕੇ ਭੇਜ ਦਿੱਤਾ। ਆਪਣੇ ਪਤੀ ਨੂੰ ਕਹਿਣ ਲੱਗੀ, ਤੁਹਾਨੂੰ ਤਾਂ ਪਤਾ ਹੀ ਹੈ ਜੀ ਕਿ ਮੈਂ ਬਿਮਾਰ ਰਹਿੰਦੀ ਹਾਂ, ਮੇਰਾ ਤਾਂ ਇੱਕ ਮਿੰਟ ਦਾ ਵੀ ਭਰੋਸਾ ਨਹੀਂ, ਮੈਂ ਕਦੋਂ ਰੱਬ ਨੂੰ ਪਿਆਰੀ ਹੋ ਜਾਵਾਂ। ਨਾ ਨਾ, ਇਹ ਤੂੰ ਕੀ ਕਹਿ ਰਹੀ ਆ? ਤੇ ਅਜੇ ਤਾਂ ਤੂੰ ਆਪਣੀ ਧੀ ਨੂੰ ਡਾਕਟਰ ਬਣਦਿਆਂ ਦੇਖਣਾ ਆ, ਤੈਨੂੰ ਕੁਝ ਵੀ ਨਹੀਂ ਹੁੰਦਾ, ਰੱਬ ਆਪਣੇ ਤੇ ਮਿਹਰ ਕਰੇਗਾ, ਤੂੰ ਘਬਰਾ ਨਾ, ਮੈਂ ਤੇਰੇ ਨਾਲ ਆ। ਤੁਸੀਂ ਮੇਰੇ ਨਾਲ ਇੱਕ ਵਾਅਦਾ ਕਰੋ ਜੀ, ਜੇ ਮੈਂ ਮਰ ਵੀ ਗਈ ਤੁਸੀਂ ਦੂਜਾ ਵਿਆਹ ਨਹੀਂ ਕਰਾਓਗੇ। ਨਹੀਂ ਨਹੀਂ, ਇਹ ਤੂੰ ਕੀ ਕਹਿ ਰਹੀ ਆ? ਹਾਂਜੀ, ਮੈਂ ਠੀਕ ਕਹਿ ਰਹੀ ਹਾਂ। ਜੇ ਤੁਸੀਂ ਦੂਜਾ ਵਿਆਹ ਕਰਾ ਲਿਆ ਤਾਂ ਮੇਰੀ ਲਾਡਾਂ ਨਾਲ ਪਾਲੀ ਹੋਈ ਮੇਰੀ ਧੀ ਦੀ ਜ਼ਿੰਦਗੀ ਤਬਾਹ ਹੋ ਜਾਣੀ ਆ। ਇਹ ਮੈਨੂੰ ਆਵਾਜ਼ਾਂ ਮਾਰਿਆ ਕਰੂਗੀ, ਨਾਲੇ ਰੋਇਆ ਕਰੂਗੀ, ਨਾਲੇ ਗਾਲਾਂ ਵੀ ਕੱਢਿਆ ਕਰੂਗੀ ਤੇ ਨਾਲੇ ਕਿਹਾ ਕਰੂ ਕਿ ਮੈਨੂੰ ਛੱਡ ਗਈ ਇਹਨਾਂ ਦੀਆਂ ਜੁੱਤੀਆਂ ਖਾਣ ਨੂੰ, ਆਪ ਮਰ ਗਈ, ਮੈਥੋਂ ਪਾਸਾ ਵੱਟ ਗਈ, ਬੇਗਾਨੇ ਵੱਸ ਪਾ ਗਈ। ਅੱਜ ਬਾਪੂ ਵੀ ਮਾਂ ਤੇਰੇ ਕੀਤੇ ਵਾਅਦੇ ਭੁੱਲ ਗਿਆ, ਬੇਗਾਨਿਆਂ ਦੇ ਮੋਹ ਦੇ ਵਿੱਚ ਪੈ ਗਿਆ, ਆਪਣੀ ਲਾਡਾਂ ਨਾਲ ਪਾਲੀ ਧੀ ਨੂੰ ਅੱਜ ਭੁੱਲ ਗਿਆ। ਫਿਰ ਤਾਂ ਮਰ ਕੇ ਵੀ ਇੱਕ ਮਾਂ ਦੀ ਆਤਮਾ ਤੜਫਦੀ ਰਹੂਗੀ, ਮੇਰੀ ਆਤਮਾ ਨੂੰ ਸ਼ਾਂਤੀ ਨਹੀਂ ਮਿਲੂਗੀ। ਮੈਂ ਇਸ ਤਰ੍ਹਾਂ ਕਦੇ ਵੀ ਨਹੀਂ ਹੋਣ ਦੇਵਾਂਗਾ। ਉਸਦੇ ਪਤੀ ਨੇ ਕਿਹਾ, ਮੈਂ ਆਪਣੀ ਧੀ ਨੂੰ ਤੇਰੇ ਮਰਨ ਤੋਂ ਬਾਅਦ ਵੀ ਆਪਣੇ ਕਲੇਜੇ ਨਾਲ ਲਾ ਕੇ ਰੱਖੂੰਗਾ। ਮੈਂ ਆਪਣੀ ਧੀ ਨੂੰ ਤੱਤੀ ਵਾ ਵੀ ਨਹੀਂ ਲੱਗਣ ਦਊਂਗਾ। ਤੂੰ ਤਾਂ ਐਵੇਂ ਬੋਲੀ ਜਾਂਦੀ ਆ, ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੋਊਗਾ। ਲਓ ਜੀ, ਆਪਾਂ ਤਾਂ ਗੱਲਾਂ ਦੇ ਵਿੱਚ ਹੀ ਰੁੱਝੇ ਰਹੇ, ਟਾਈਮ ਤਾਂ ਵੇਖਿਆ ਹੀ ਨਹੀਂ ਕਿ ਆਪਣੀ ਪਿਆਰੀ ਤੇ ਸਕੂਲੋਂ ਪੜ੍ਹ ਕੇ ਵਾਪਸ ਵੀ ਆ ਗਈ। ਅੰਦਰ ਵੜਦਿਆਂ ਹੀ ਭੱਜ ਕੇ ਹਰ ਰੋਜ਼ ਦੀ ਤਰ੍ਹਾਂ ਆਪਣੀ ਮਾਂ ਦੇ ਗਲ ਨੂੰ ਚਿੰਬੜ ਜਾਂਦੀ ਆ ਤੇ ਮਾਂ ਦਾ ਹਾਲ ਚਾਲ ਪੁੱਛਦੀ ਹੋਈ ਰਸੋਈ ਵੱਲ ਨੂੰ ਵੱਧਦੀ ਆ। ਆਪਣੀ ਰੋਟੀ ਪਾ ਕੇ ਮਾਂ ਦੇ ਕੋਲ ਬਹਿ ਕੇ ਖਾਣ ਲੱਗਦੀ ਆ। ਦੂਜੇ ਦਿਨ ਸਕੂਲ ਜਾਣ ਲੱਗਦੀ ਆ ਤਾਂ ਮਾਂ ਰੋਕ ਲੈਂਦੀ ਆ, ਪੁੱਤ ਅੱਜ ਮੇਰੀ ਤਬੀਅਤ ਬਹੁਤ ਖਰਾਬ ਆ, ਤੂੰ ਅੱਜ ਸਕੂਲ ਨਾ ਜਾ। ਮਾਂ ਦੀ ਗੱਲ ਸੁਣ ਕੇ ਸਕੂਲ ਵਾਲਾ ਬੈਗ ਰੱਖ ਦਿੰਦੀ ਆ।
ਤੇ ਆਪਦੇ ਬਾਪੂ ਨੂੰ ਬੁਲਾਉਂਦੀ ਆ ਤੇ ਮਾਂ ਦੀ ਤਬੀਅਤ ਜ਼ਿਆਦਾ ਖਰਾਬ ਹੋਣ ਬਾਰੇ ਵੀ ਦੱਸਦੀ ਆ। ਅਜੇ ਆਪਣੇ ਬਾਪੂ ਨੂੰ ਦੱਸ ਹੀ ਰਹੀ ਸੀ, ਜਦੋਂ ਦੀਪੋ ਵੱਲ ਵਧਦੇ ਹੋਏ ਦੇਖਿਆ ਤਾਂ ਉਹ ਰੱਬ ਨੂੰ ਪਿਆਰੀ ਹੋ ਚੁੱਕੀ ਸੀ। ਉਸ ਨੂੰ ਵੇਖ ਕੇ ਪਿਓ ਤੇ ਧੀ ਨੇ ਧਾਹਾਂ ਮਾਰੀਆਂ ਤੇ ਬਹੁਤ ਹੀ ਵਿਰਲਾਪ ਕੀਤਾ। ਫਿਰ ਬਾਅਦ ਵਿੱਚ ਸਾਰੇ ਰਿਸ਼ਤੇਦਾਰ ਇਕੱਠੇ ਹੋਏ, ਬੜੇ ਆਦਰ ਮਾਣ ਤੇ ਸਤਿਕਾਰ ਤੇ ਰੀਤੀ ਰਿਵਾਜ਼ਾਂ ਦੇ ਨਾਲ ਸੰਸਕਾਰ ਕਰ ਦਿੱਤਾ ਗਿਆ। ਹੁਣ ਘਰ ਦੇ ਵਿੱਚ ਇਕੱਲੇ ਪਿਓ ਤੇ ਧੀ ਰਹਿ ਰਹੇ ਨੇ। ਇੱਕ ਦਿਨ ਆਪਣੀ ਧੀ ਨਾਲ ਵਿਹੜੇ ਵਿੱਚ ਗੱਲਾਂ ਕਰ ਰਿਹਾ ਸੀ। ਜਿਸ ਦਿਨ ਤੇਰੀ ਮਾਂ ਦੁਨੀਆ ਛੱਡ ਕੇ ਚਲੀ ਗਈ, ਘਰ ਦੀਆਂ ਸਾਰੀਆਂ ਰੌਣਕਾਂ ਵੀ ਨਾਲ ਹੀ ਲੈ ਗਈ। ਅਜੇ ਗੱਲਾਂ ਹੀ ਕਰਦੇ ਸੀ, ਇੰਨੇ ਚਿਰ ਨੂੰ ਪਿੰਡ ਦੀਆਂ ਦੋ ਔਰਤਾਂ ਆਈਆਂ। ਹਾਲ ਚਾਲ ਪੁੱਛਿਆ ਤੇ ਕਹਿਣ ਲੱਗੀਆਂ, ਤੂੰ ਕਿੰਨਾ ਟਾਈਮ ਆਪਣੇ ਹੱਥ ਸਾੜਦਾ ਰਹੇਂਗਾ? ਧੀ ਨੇ ਆਪਣੇ ਘਰ ਚਲੀ ਜਾਣਾ ਆ, ਤੇਰੀ ਸਾਰੀ ਉਮਰ ਪਈ ਆ, ਕਿਉਂ ਨਾ ਤੂੰ ਦੂਜਾ ਵਿਆਹ ਕਰਵਾ ਲਵੇਂ? ਅਜੇ ਕਿਹੜਾ ਤੇਰੀ ਉਮਰ ਜ਼ਿਆਦਾ ਹੋਈ ਆ? ਨਾ ਨਾ ਤਾਈ, ਇਹ ਤੁਸੀਂ ਕੀ ਕਹਿ ਰਹੇ ਹੋ? ਹਾਂ ਪੁੱਤਰ, ਮੈਂ ਠੀਕ ਕਹਿ ਰਹੀ ਹਾਂ। ਨਾ ਨਾ ਤਾਈ, ਇਹ ਕੰਮ ਮੈਂ ਨਹੀਂ ਕਰਨਾ। ਮੈਂ ਉਹਦੇ ਬੋਲ ਪੁਗਾਉਣੇ ਨੇ, ਮੈਂ ਕੀਤੇ ਹੋਏ ਵਾਅਦੇ ਪੂਰੇ ਕਰਨੇ ਨੇ। ਮੈਂ ਆਪਣੀ ਧੀ ਦੀ ਜ਼ਿੰਦਗੀ ਨਹੀਂ ਖਰਾਬ ਕਰਨੀ, ਮੈਂ ਨਹੀਂ ਦੂਜਾ ਵਿਆਹ ਕਰਾਉਣਾ। ਚੰਗਾ, ਤੇਰੀ ਮਰਜ਼ੀ ਪੁੱਤਰਾ, ਮਚਾਈ ਚੱਲ ਚੁੱਲ੍ਹੇ ਵਿੱਚ ਸਾਰੀ ਉਮਰ ਆਪਣੇ ਹੱਥ। ਇੰਨੀ ਗੱਲ ਕਹਿ ਕੇ ਉਹ ਔਰਤਾਂ ਜੋ ਪਿੰਡ ਵਿੱਚੋਂ ਆਈਆਂ ਸੀ, ਆਪਣੇ ਘਰ ਵਾਪਸ ਚਲੀਆਂ ਗਈਆਂ। ਉਹ ਹੁਣ ਸੋਚਣ ਲਈ ਮਜਬੂਰ ਹੋ ਗਿਆ ਤੇ ਉਦਾਸ ਰਹਿਣ ਲੱਗਿਆ। ਇੱਕ ਦਿਨ ਮੰਜੇ ਤੇ ਪਿਆ ਕੁਝ ਸੋਚ ਰਿਹਾ ਸੀ ਅਤੇ ਉਦੋਂ ਹੀ ਉਹਨਾਂ ਔਰਤਾਂ ਨੇ ਆ ਕੇ ਫਿਰ ਤੋਂ ਦਰਵਾਜ਼ਾ ਖੜਕਾਇਆ। ਦਰਵਾਜ਼ਾ ਖੋਲ੍ਹਿਆ ਤੇ ਅੰਦਰ ਲੰਘ ਆਈਆਂ। ਕਹਿਣ ਲੱਗੀਆਂ, ਕੀ ਸੋਚ ਰਿਹਾ ਆ, ਬੜਾ ਹੀ ਉਦਾਸ ਆ? ਬਸ ਕੁਝ ਨਹੀਂ ਤਾਈ, ਮੈਂ ਤਾਂ ਐਵੇਂ ਹੀ ਮੰਜੇ ਤੇ ਪਿਆ ਸੀ। ਪਰ ਉਹ ਤਾਂ ਆਪਣੀ ਪਤਨੀ ਦੇ ਨਾਲ ਕੀਤੇ ਵਾਅਦਿਆਂ ਬਾਰੇ ਸੋਚ ਰਿਹਾ ਸੀ। ਕਦੇ ਆਪਣੀ ਧੀ ਬਾਰੇ ਸੋਚਦਾ ਤੇ ਕਦੇ ਆਪਣੀ ਜ਼ਿੰਦਗੀ ਲਈ ਸੋਚਦਾ। ਹੁਣ ਚੱਕਰਾਂ ਵਿੱਚ ਪੈ ਚੁੱਕਿਆ ਸੀ। ਉਹ ਔਰਤਾਂ ਫਿਰ ਤੋਂ ਕਹਿਣ ਲੱਗੀਆਂ, ਪੁੱਤਰਾ ਸੋਚ ਲੈ ਤੇ ਰੋਟੀ ਪੱਕਦੀ ਹੋ ਜੂਗੀ। ਉਹਨੇ ਸਭ ਕੁਝ ਭੁਲਾ ਕੇ ਤਾਈ ਨੂੰ ਵਿਆਹ ਦੇ ਲਈ ਹਾਂ ਕਰ ਦਿੱਤੀ। ਕੁਝ ਟਾਈਮ ਨਿਕਲਿਆ, ਦੂਜਾ ਵਿਆਹ ਕਰਵਾ ਲਿਆ। ਹੁਣ ਇੱਕ ਧੀ ਦਾ ਬਾਪ ਨਹੀਂ, ਹੁਣ ਉਹ ਦੋ ਧੀਆਂ ਦਾ ਬਾਪ ਬਣ ਚੁੱਕਿਆ ਸੀ, ਕਿਉਂਕਿ ਜਿਸ ਦੇ ਨਾਲ ਉਹਨੇ ਵਿਆਹ ਕਰਾਇਆ ਸੀ ਉਹਦੇ ਕੋਲ ਵੀ ਇੱਕ ਅਮਨ ਦੇ ਹਾਣ ਦੀ ਧੀ ਸੀ, ਜਿਹਦਾ ਨਾਮ ਜੀਤਾ ਸੀ। ਹੁਣ ਉਹ ਦੂਜੀ ਪਤਨੀ ਚਰਨੋਂ ਨਾਲ ਨਵੀਂ ਜ਼ਿੰਦਗੀ ਸ਼ੁਰੂ ਕਰ ਚੁੱਕਿਆ ਸੀ। ਨਵੇਂ ਪਰਿਵਾਰ ਦਾ ਬਹੁਤ ਵਧੀਆ ਪਿਆਰ ਬਣ ਚੁੱਕਿਆ। ਹੁਣ ਦੋਨੇ ਭੈਣਾਂ ਦਾ ਆਪਸ ਵਿੱਚ ਬਹੁਤ ਪਿਆਰ ਵੱਧ ਗਿਆ। ਦੋਨੇ ਭੈਣਾਂ ਹੀ ਇਕੱਠੀਆਂ ਕਾਲਜ ਪੜ੍ਹਨ ਲਈ ਜਾਇਆ ਕਰਦੀਆਂ ਸੀ। ਬਸ ਇਹ ਪਿਆਰ ਥੋੜ੍ਹਾ ਟਾਈਮ ਹੀ ਰਿਹਾ। ਬਾਅਦ ਵਿੱਚ ਚਰਨੋਂ ਨੇ ਆਪਣਾ ਮਤਰੇਈ ਮਾਂ ਵਾਲਾ ਵਤੀਰਾ ਸ਼ੁਰੂ ਕਰ ਦਿੱਤਾ। ਹੁਣ ਹਰਦੇਵ ਸਿੰਘ ਦੀ ਪਹਿਲੀ ਧੀ ਤੇ ਅੱਤਿਆਚਾਰ ਦੀਆਂ ਘੜੀਆਂ ਆ ਰਹੀਆਂ ਸੀ। ਹੁਣ ਅਮਨ ਨੂੰ ਸਾਰਾ ਘਰ ਦਾ ਕੰਮ ਕਰਕੇ ਕਾਲਜ ਜਾਣਾ ਪੈਂਦਾ। ਕਈ ਵਾਰੀ ਆਪਣੇ ਪੁਰਾਣੇ ਕੱਪੜਿਆਂ ਨਾਲ ਹੀ ਕਾਲਜ ਚਲੀ ਜਾਂਦੀ ਸੀ। ਕਾਲਜ ਦਾ ਸਟਾਫ ਵੀ ਉਹਨੂੰ ਬਹੁਤ ਹੀ ਪਿਆਰ ਕਰਦਾ ਸੀ, ਕਿਉਂਕਿ ਉਹ ਕਾਲਜ ਦੀ ਟੌਪਰ ਬਣ ਚੁੱਕੀ ਸੀ। ਇਹ ਸਾਰਾ ਕੁਝ ਉਹਦੀ ਮਤਰੇਈ ਮਾਂ ਤੇ ਉਹਦੀ ਧੀ ਨੂੰ ਬਿਲਕੁਲ ਵੀ ਪਸੰਦ ਨਹੀਂ ਸੀ। ਜਦੋਂ ਵੀ ਉਹ ਕਾਲਜ ਵਿੱਚੋਂ ਪੜ੍ਹ ਕੇ ਵਾਪਸ ਆਉਂਦੀ, ਉਹਨੂੰ ਘਰ ਦਾ ਸਾਰਾ ਕੰਮ ਕਰਨਾ ਪੈਂਦਾ ਸੀ ਤੇ ਨਾਲ ਮਾਂ ਧੀ ਦੀ ਮਾਰ ਵੀ ਖਾਣੀ ਪੈਂਦੀ। ਜਦੋਂ ਸ਼ਾਮ ਨੂੰ ਖੇਤੋਂ ਉਹਦਾ ਪਿਓ ਘਰ ਆਉਂਦਾ ਤਾਂ ਉਹਦੀ ਮਾਂ ਧੀ ਦੀ ਝੂਠੀ ਸ਼ਿਕਾਇਤ ਸੁਣ ਕੇ ਆਪਣੀ ਬੇਟੀ ਨੂੰ ਬਹੁਤ ਝਿੜਕਦਾ ਤੇ ਲੋਹੇ ਲਾਖੇ ਬੋਲ ਬੋਲਦਾ, ਆਪ ਮਰ ਗਈ, ਇਹਨੂੰ ਇੱਥੇ ਛੱਡ ਗਈ। ਹੁਣ ਅਮਨ ਨੂੰ ਕਾਲਜ ਤੋਂ ਵੀ ਹਟਾ ਲਿਆ ਗਿਆ। ਰੋਂਦੀ ਹੋਈ ਆਪਣੇ ਪਿਓ ਨੂੰ ਕਹਿੰਦੀ, ਬਾਪੂ, ਮੈਂ ਮੰਮੀ ਦੇ ਬੋਲ ਪੂਰੇ ਕਰਨੇ ਨੇ, ਮੈਂ ਪੜ੍ਹ ਕੇ ਡਾਕਟਰ ਬਣਨਾ ਆ, ਮੈਨੂੰ ਪੜ੍ਹ ਲੈਣ ਦੇ। ਪਰ ਉਹਦੇ ਕੰਨ 'ਤੇ ਜੂੰ ਵੀ ਨਾ ਸਰਕਦੀ। ਕੀਤੇ ਵਾਅਦੇ ਅਤੇ ਆਪਣੀ ਪਹਿਲੀ ਧੀ ਦਾ ਪਿਆਰ ਤਾਂ ਉਹ ਭੁੱਲ ਹੀ ਚੁੱਕਿਆ ਸੀ ਤੇ ਨਵੇਂ ਮੋਹ ਪਿਆਰ ਵਿੱਚ ਚੰਗੀ ਤਰ੍ਹਾਂ ਫਸ ਚੁੱਕਿਆ ਸੀ। ਇੱਕ ਵੀ ਗੱਲ ਨਹੀਂ ਮੰਨੀ ਸੀ। ਇੱਕ ਦਿਨ ਆਪਣੀ ਮਾਂ ਵਾਲੇ ਕਮਰੇ ਵਿੱਚ ਸਫਾਈ ਕਰ ਰਹੀ ਸੀ। ਮਾਂ ਦੀ ਫੋਟੋ ਅੱਗੇ ਬਹੁਤ ਵਿਰਲਾਪ ਕਰਦੀ ਤੇ ਆਪਣੇ ਤਨ ਦੇ ਕੱਪੜੇ ਖੋਲ੍ਹ ਕੇ ਮਾਂ ਨੂੰ ਦਿਖਾਉਂਦੀ, ਇਹ ਦੇਖ ਮਾਂ, ਇਹਨਾਂ ਜ਼ਾਲਮਾਂ ਨੇ ਮੇਰਾ ਕੀ ਹਾਲ ਕੀਤਾ ਆ, ਮੈਨੂੰ ਵੀ ਆਪਣੇ ਕੋਲ ਹੀ ਬੁਲਾ ਲੈ, ਇਹਨਾਂ ਜ਼ਾਲਮਾਂ ਤੋਂ ਬਚਾ ਲੈ ਮੈਨੂੰ। ਮਾਂ, ਬਾਪੂ ਤਾਂ ਤੇਰੇ ਨਾਲ ਕੀਤੇ ਸਾਰੇ ਵਾਅਦੇ ਭੁੱਲ ਗਿਆ। ਇਹ ਸਾਰਾ ਕੁਝ ਮਤਰੇਈ ਮਾਂ ਵੇਖ ਲੈਂਦੀ ਆ। ਉਸ ਤੋਂ ਇਹ ਸਾਰਾ ਕੁਝ ਨਾ ਸਹਾਰ ਹੋਇਆ। ਚਰਨੋਂ ਆ ਕੇ ਮਾਰਨਾ ਸ਼ੁਰੂ ਕਰ ਦਿੰਦੀ ਆ ਤੇ ਬਹੁਤ ਗਾਲੀ ਗਲੋਚ ਕਰਦੀ ਆ ਤੇ ਕਹਿੰਦੀ ਆ, ਮੈਂ ਤੇਰੀ ਮਾਂ ਦਾ ਸੁਪਨਾ ਪੂਰਾ ਨਹੀਂ ਕਰਾਂਗੀ, ਤੈਨੂੰ ਬਣਾਵਾਂਗੀ ਨਹੀਂ ਡਾਕਟਰ। ਅਮਨ ਨੂੰ ਇੱਕ ਕਮਰੇ ਵਿੱਚ ਬੰਦ ਕਰ ਦਿੰਦੀ ਆ। ਜਦੋਂ ਸ਼ਾਮ ਨੂੰ ਖੇਤਾਂ 'ਚੋਂ ਉਹਦਾ ਪਿਓ ਘਰ ਆਉਂਦਾ ਆ ਤਾਂ ਉਹਨੂੰ ਹੋਰ ਉਸਦੇ ਵਿਰੁੱਧ ਝੂਠੀਆਂ ਸੱਚੀਆਂ ਲਾ ਕੇ ਭਰ ਦਿੰਦੀ ਆ ਤੇ ਹੋਰ ਮਾਰ ਪਵਾ ਦਿੰਦੀ ਆ ਤੇ ਨਾਲੇ ਕਹਿੰਦੀ ਆ, ਇਸ ਕਲੈਣੀ ਲਈ ਕੋਈ ਮੁੰਡਾ ਵੇਖ ਕੇ ਫਾਹ ਵੱਢ ਦੋ, ਨਹੀਂ ਤਾਂ ਇੱਥੇ ਕੋਈ ਨਵਾਂ ਚੰਦ ਚਾੜੂਗੀ, ਅਸੀਂ ਦੁਨੀਆ ਨੂੰ ਮੂੰਹ ਦਿਖਾਉਣ ਜੋਗੇ ਨਹੀਂ ਰਹਿਣਾ। ਉਹ ਵਿਚਾਰੀ ਆਪਣੇ ਬਾਪੂ ਨੂੰ ਸਭ ਕੁਝ ਦੱਸਦੀ ਆ, ਆਪਣੇ ਤਨ 'ਤੇ ਪਈਆਂ ਲਾਸ਼ਾਂ ਵੀ ਦਿਖਾਉਂਦੀ ਆ, ਪਰ ਉਹਦੇ ਉੱਪਰ ਕੋਈ ਅਸਰ ਨਹੀਂ ਹੋ ਰਿਹਾ ਸੀ। ਉਹਦੇ ਬਾਪ ਨੇ ਗਰੀਬ ਤੋਂ ਗਰੀਬ ਘਰ ਵੇਖ ਕੇ ਉਹਦਾ ਵਿਆਹ ਕਰ ਦਿੱਤਾ, ਪਰ ਇੰਨਾ ਅੱਤਿਆਚਾਰ ਝੱਲਦੀ ਹੋਈ ਨੇ ਆਪਣੀ ਪੜ੍ਹਾਈ ਬੰਦ ਨਹੀਂ ਕੀਤੀ, ਚੋਰੀ ਛੁਪੇ ਪੜ੍ਹਦੀ ਰਹਿੰਦੀ ਸੀ। ਇੱਕ ਦਿਨ ਉਹੀ ਦੋ ਔਰਤਾਂ ਆਪਣੇ ਨਾਲ ਦੇ ਸ਼ਹਿਰ ਦੇ ਬਾਜ਼ਾਰ ਵਿੱਚ ਗਈਆਂ। ਗਰਮੀ ਦੇ ਦਿਨ ਸੀ, ਉਹਨਾਂ ਦਾ ਗਰਮੀ ਨਾਲ ਬਹੁਤ ਬੁਰਾ ਹਾਲ ਹੋ ਗਿਆ ਸੀ। ਪਾਣੀ ਦੀ ਤਲਾਸ਼ ਵਿੱਚ ਇੱਧਰ ਉੱਧਰ ਘੁੰਮ ਰਹੀਆਂ ਸੀ। ਉਹਨਾਂ ਨੇ ਇੱਕ ਕੋਠੀ ਦੀ ਘੰਟੀ ਵਜਾਈ ਤਾਂ ਅੰਦਰੋਂ ਨੌਕਰ ਆਇਆ। ਵੇਖਿਆ ਦੋ ਬਜ਼ੁਰਗ ਔਰਤਾਂ ਪਾਣੀ ਮੰਗ ਰਹੀਆਂ ਨੇ। ਅੰਦਰ ਆ ਕੇ ਦੱਸਿਆ। ਅਮਨ ਨੇ ਅੰਦਰ ਆਉਣ ਲਈ ਕਿਹਾ। ਜਦੋਂ ਅੰਦਰ ਆਈਆਂ ਤਾਂ ਕੀ ਵੇਖਦੀਆਂ ਨੇ, ਇਹ ਤਾਂ ਹਰਦੇਵ ਸਿੰਘ ਦੀ ਕੁੜੀ ਅਮਨੀ ਸੀ। ਉਹਨਾਂ ਨੇ ਅਮਨ ਨੂੰ ਪੁੱਛਿਆ, ਤੂੰ ਹਰਦੇਵ ਸਿੰਘ ਦੀ ਕੁੜੀ ਆ ਨਾ? ਤਾਈ ਜੀ, ਤੁਸੀਂ ਸੁਣਾਓ ਪਿੰਡ ਦਾ ਕੀ ਹਾਲ ਚਾਲ ਆ, ਨਾਲੇ ਬਾਪੂ ਤੇ ਮੰਮੀ ਦਾ ਕੀ ਹਾਲ ਆ, ਭੈਣ ਜੀਤਾਂ ਦਾ ਕੀ ਹਾਲ ਆ? ਉਹ ਕਹਿਣ ਲੱਗੀਆਂ ਕਿ ਤੇਰੇ ਬਾਪੂ ਮੰਮੀ ਬਿਮਾਰ ਰਹਿੰਦੇ ਨੇ ਤੇ ਤੇਰੀ ਭੈਣ ਨੇ ਤੇਰੇ ਵਿਆਹ ਤੋਂ ਬਾਅਦ ਪਿੰਡ ਦੇ ਹੀ ਮੁੰਡੇ ਨਾਲ ਕੋਰਟ ਮੈਰਿਜ ਕਰਾ ਲਈ ਸੀ, ਉਹ ਹੁਣ ਪਤਾ ਨਹੀਂ ਕਿੱਥੇ ਰਹਿੰਦੀ ਆ। ਚੰਗਾ ਹੁਣ ਅਸੀਂ ਚੱਲਦੀਆਂ ਆ, ਆਪਣਾ ਤਾਂ ਪਿੰਡ ਵੀ ਦੂਰ ਆ। ਤਾਈ ਜੀ, ਕੱਲ੍ਹ ਨੂੰ ਹਸਪਤਾਲ ਵਿੱਚ ਕੈਂਪ ਲੱਗਣਾ ਆ, ਫ੍ਰੀ ਦਵਾਈ ਮਿਲਣੀ ਆ, ਜੇ ਕਿਸੇ ਨੇ ਦਵਾਈ ਲੈਣੀ ਹੋਈ ਭੇਜ ਦਿਓ, ਨਾਲੇ ਬਾਪੂ ਤੇ ਮੰਮੀ ਨੂੰ ਮੇਰਾ ਸੁਨੇਹਾ ਵੀ ਦੇ ਦਿਓ, ਜੇ ਜ਼ਿਆਦਾ ਔਖੇ ਨੇ ਮੇਰੇ ਕੋਲ ਆ ਜਾਣ। ਉਹ ਕਹਿਣ ਲੱਗੀਆਂ, ਹਾਂ ਤੂੰ ਕੀ ਕਰਾਉਣਾ ਆਪਣੀ ਮਤਰੇਈ ਮਾਂ ਕੋਲੋਂ?
ਤਾਈ ਜੀ, ਚਾਹੇ ਮਤਰੇਈ ਆ, ਲੇਕਿਨ ਹੈ ਤਾਂ ਮੇਰੀ ਮਾਂ। ਕੋਈ ਗੱਲ ਨਹੀਂ, ਜੋ ਕੁਝ ਹੋਇਆ ਉਹ ਮੇਰੀ ਕਿਸਮਤ ਵਿੱਚ ਲਿਖਿਆ ਹੋਇਆ ਸੀ। ਤੁਸੀਂ ਮੇਰਾ ਸੁਨੇਹਾ ਦੇ ਦਿਓ। ਚੰਗਾ ਧੀਏ, ਜ਼ਰੂਰ ਸੁਨੇਹਾ ਦੇ ਦੇਵਾਂਗੇ। ਉਹ ਆਪਣੇ ਪਿੰਡ ਵੱਲ ਨੂੰ ਚੱਲ ਪਈਆਂ। ਦੂਜੇ ਦਿਨ ਅਮਨ ਹਰ ਰੋਜ਼ ਦੀ ਤਰ੍ਹਾਂ ਹਸਪੀਟਲ ਵਿੱਚ ਆਪਣੇ ਡਿਊਟੀ ਤੇ ਗਈ। ਕੀ ਵੇਖਦੀ ਆ ਕਿ ਮਰੀਜ਼ਾਂ ਦੀਆਂ ਬਹੁਤ ਲੰਮੀਆਂ ਲਾਈਨਾਂ ਲੱਗੀਆਂ ਹੋਈਆਂ ਸੀ, ਕਿਉਂਕਿ ਅੱਜ ਹਸਪੀਟਲ ਵਿੱਚ ਫ੍ਰੀ ਕੈਂਪ ਸੀ। ਆਪਣੇ ਕਮਰੇ ਅੰਦਰ ਗਈ, ਆਪਣੀ ਕੁਰਸੀ ਤੇ ਬਹਿ ਕੇ ਮਰੀਜ਼ਾਂ ਦਾ ਚੈੱਕਅਪ ਕਰਨਾ ਸ਼ੁਰੂ ਕਰ ਦਿੱਤਾ। ਹਜੇ 7-8 ਮਰੀਜ਼ ਹੀ ਚੈੱਕ ਕੀਤੇ, ਉਸ ਤੋਂ ਬਾਅਦ ਆਪਣੀ ਦੂਜੀ ਪਤਨੀ ਨੂੰ ਲੈ ਕੇ ਕਮਰੇ ਅੰਦਰ ਦਾਖਲ ਹੋਇਆ ਹਰਦੇਵ ਸਿੰਘ ਇੱਕਦਮ ਚੌਂਕ ਗਿਆ ਅਮਨ ਨੂੰ ਡਾਕਟਰ ਦੀ ਕੁਰਸੀ ਤੇ ਬੈਠੀ ਵੇਖ ਕੇ। ਅਮਨ ਨੇ ਅੱਗੇ ਆਉਣ ਦਾ ਇਸ਼ਾਰਾ ਕੀਤਾ। ਹੁਣ ਆਪਣੀ ਗਲਤੀ ਮਹਿਸੂਸ ਕਰਦੇ ਹੋਏ ਕਿਹਾ, ਧੀਏ, ਸਾਨੂੰ ਕੋਈ ਬਿਮਾਰੀ ਨਹੀਂ, ਤੈਨੂੰ ਦੇਖਦਿਆਂ ਹੀ ਸਾਡੀਆਂ ਸਾਰੀਆਂ ਬਿਮਾਰੀਆਂ ਦੂਰ ਹੋ ਗਈਆਂ। ਦੂਜੀ ਮਾਂ ਬੋਲੀ, ਕਹਿਣ ਲੱਗੀ, ਧੀਏ, ਇੱਕ ਬਿਮਾਰੀ ਸੀ ਜਿਹੜਾ ਮੈਂ ਤੇਰੇ ਤੇ ਇੰਨਾ ਨਜਾਇਜ਼ ਅੱਤਿਆਚਾਰ ਕਰਦੀ ਰਹੀ, ਮਾੜਾ ਚੰਗਾ ਬੋਲ ਤੈਨੂੰ ਬੋਲਦੀ ਰਹੀ। ਹੁਣ ਮੇਰੀਆਂ ਅੱਖਾਂ ਖੁੱਲ੍ਹੀਆਂ ਨੇ ਕਿ ਦੁਨੀਆ ਵਿੱਚ ਮਾਂ ਪਿਓ ਦਾ ਨਾਂ ਮਿੱਟੀ ਵਿੱਚ ਮਿਲਾਉਣ ਵਾਲੇ ਕਿਹੜੇ ਹੁੰਦੇ ਨੇ ਤੇ ਚਮਕਾਉਣ ਵਾਲੇ ਕਿਹੜੇ ਹੁੰਦੇ ਨੇ। ਤੂੰ ਤਾਂ ਦੁਨੀਆ ਦੀ ਮਿਸਾਲ ਕਾਇਮ ਕਰ ਦਿੱਤੀ ਆ। ਇੱਕ ਮਤਰੇਈ ਮਾਂ ਦੇ ਤਸੀਹੇ ਝੱਲਦੇ ਹੋਏ ਨੇ ਵੀ ਆਪਣੀ ਮਾਂ ਦਾ ਸੁਪਨਾ ਡਾਕਟਰ ਬਣ ਕੇ ਪੂਰਾ ਕਰ ਦਿੱਤਾ। ਉਹਨਾਂ ਨੇ ਆਪਣੀ ਗਲਤੀ ਦੀ ਮਾਫੀ ਮੰਗੀ। ਅਮਨ ਕਹਿਣ ਲੱਗੀ, ਇਹਦੇ ਵਿੱਚ ਮਾਫੀ ਵਾਲੀ ਕਿਹੜੀ ਗੱਲ ਆ? ਇਹ ਸਭ ਕੁਝ ਮੇਰੀ ਕਿਸਮਤ ਵਿੱਚ ਲਿਖਿਆ ਹੋਇਆ ਸੀ। ਤੂੰ ਮੇਰੀ ਮਤਰੇਈ ਮਾਂ ਨਹੀਂ, ਇੱਕ ਮੇਰੀ ਧਰਮ ਦੀ ਹੀ ਮਾਂ ਆ। ਬਸ ਇੱਕ ਪਹਿਚਾਣ ਕਰਨੀ ਔਖੀ ਆ। ਕੋਈ ਪਹਿਲਾਂ ਪਹਿਚਾਣ ਕਰ ਲੈਂਦਾ ਆ ਤੇ ਕੋਈ ਬਾਅਦ ਵਿੱਚ ਕਰਦਾ ਆ, ਬਸ ਇਹੀ ਫਰਕ ਹੈ। ਹੁਣ ਸਾਰਾ ਪਰਿਵਾਰ ਅਮਨ ਦੇ ਕੋਲ ਹੀ ਖੁਸ਼ੀ-ਖੁਸ਼ੀ ਰਹਿਣ ਲੱਗਿਆ।